ਕੀ ਤੁਸੀਂ ਕਦੇ ਸੁਣਿਆ ਹੈ ਕਿ ਇੱਕ ਖਤਰਨਾਕ ਸੱਪ ਨੂੰ ਗੁਰੂ ਦੇ ਚਰਨਾਂ ਦੀ ਛੋਹ ਨਾਲ ਮੁਕਤੀ ਮਿਲੀ? ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਸਾਖੀ ਸੁਣਾਉਣ ਜਾ ਰਹੇ ਹਾਂ ਜੋ ਸਾਡੇ ਅੰਦਰੋਂ ਹੰਕਾਰ ਦੇ ਜ਼ਹਿਰ ਨੂੰ ਕੱਢ ਦੇਵੇਗੀ। ਸਾਖੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਆਏ ਹੋ ਤਾਂ ਵੀਡੀਓ ਨੂੰ ਲਾਈਕ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਜੋ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦਾ ਨੋਟੀਫਿਕੇਸ਼ਨ ਆਪ ਜੀ ਤੱਕ ਪਹਿਲਾਂ ਪਹੁੰਚ ਸਕੇ।
ਵਾਹਿਗੁਰੂ।
ਮਾਲਵੇ ਦੀ ਪਵਿੱਤਰ ਧਰਤੀ ਤੇ ਜਦੋਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਆਪਣੇ ਆਤਮਿਕ ਯਾਤਰਾ ਵਿੱਚ ਪਿੰਡ-ਪਿੰਡ ਫਿਰ ਰਹੇ ਸਨ ਤਾਂ ਉਹਨਾਂ ਦੇ ਚਰਨ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਲਦਾਈਕੇ ਵਿੱਚ ਪਏ। ਸੂਰਜ ਦੀਆਂ ਕਿਰਨਾਂ ਵਿੱਚ ਉਸ ਦਿਨ ਇੱਕ ਅਨੋਖੀ ਰੌਸ਼ਨੀ ਸੀ, ਜਿਵੇਂ ਰੱਬੀ ਜੋਤ ਆਪ ਹੀ ਧਰਤੀ ਉੱਤੇ ਉਤਰੀ ਹੋਵੇ। ਅਚਾਨਕ ਪਿੰਡ ਦੇ ਨੇੜੇ ਤੋਂ ਇੱਕ ਵੱਡਾ ਡਰਾਉਣਾ ਸੱਪ ਆਪਣਾ ਚੌੜਾ ਫਨ ਖੜਾ ਕਰਕੇ ਗੁਰੂ ਸਾਹਿਬ ਵੱਲ ਵਧ ਰਿਹਾ ਸੀ। ਪਰ ਇਹ ਸਿਰਫ ਸੱਪ ਨਹੀਂ ਸੀ, ਉਸ ਦੇ ਪੇਟ ਵਿੱਚ ਸੈਂਕੜੇ ਕੀੜੇ ਸਨ। ਉਸ ਦੀ ਦੇਹ ਪੀੜਾ, ਗੰਦਗੀ ਅਤੇ ਪਾਪ ਦਾ ਜੀਵੰਤ ਚਿੱਤਰ ਸੀ। ਭਾਈ ਬਿਧੀ ਚੰਦ ਜੀ ਘਬਰਾਏ ਹੋਏ ਬੋਲੇ, ਮਹਾਰਾਜ, ਇਹ ਸੱਪ ਖਤਰਨਾਕ ਹੈ, ਤੁਹਾਡੇ ਕੋਲ ਆ ਰਿਹਾ ਹੈ। ਤਾਂ ਸਤਿਗੁਰ ਜੀ ਮੁਸਕਰਾ ਕੇ ਬੋਲੇ, ਬਿਧੀ ਚੰਦ, ਇਹ ਸੱਪ ਸਾਡੇ ਚਰਨਾਂ ਦੀ ਛੋਹ ਲੈਣ ਆ ਰਿਹਾ ਹੈ, ਇਸ ਦੀ ਆਤਮਾ ਉਧਾਰ ਦੀ ਪਿਆਸੀ ਹੈ। ਗੁਰੂ ਜੀ ਨੇ ਜਦੋਂ ਆਪਣੇ ਪਵਿੱਤਰ ਚਰਨ ਉਸ ਸੱਪ ਵੱਲ ਵਧਾਏ, ਤੁਰੰਤ ਸੱਪ ਦੀ ਦੇਹ ਫਟ ਗਈ ਅਤੇ ਅੰਦਰ ਦੇ ਕੀੜੇ ਇੱਕ ਇੱਕ ਕਰਕੇ ਬਾਹਰ ਆਉਣ ਲੱਗ ਪਏ। ਕੀੜਿਆਂ ਦੇ ਝੁੰਡ ਵਿੱਚੋਂ ਇੱਕ ਚਮਕਦੀ ਰੂਹ ਪ੍ਰਗਟ ਹੋਈ, ਜਿਸ ਨੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਨਿਮਰਤਾ ਨਾਲ ਆਖਿਆ, ਹੇ ਦਇਆ ਦੇ ਸਾਗਰ, ਮੈਂ ਆਪਣੇ ਪਿਛਲੇ ਜਨਮ ਵਿੱਚ ਵਿਦਵਾਨ ਸੀ, ਪਰ ਮਾਇਆ ਦੇ ਮੋਹ ਅਤੇ ਹੰਕਾਰ ਨੇ ਮੈਨੂੰ ਅੰਨ੍ਹਾ ਕਰ ਦਿੱਤਾ। ਮੈਂ ਲੋਕਾਂ ਨੂੰ ਆਖਿਆ ਕਿ ਮੈਂ ਹੀ ਬ੍ਰਹਮ ਹਾਂ, ਜੋ ਮੇਰੀ ਪੂਜਾ ਕਰੇਗਾ ਉਹੀ ਮੁਕਤੀ ਪਾਏਗਾ। ਰੱਬ ਦਾ ਨਾਮ ਭੁਲਾ ਬੈਠਾ, ਚੇਲਿਆਂ ਤੋਂ ਭੇਟਾ ਲੈ ਕੇ ਉਹਨਾਂ ਦੇ ਹੱਕ ਮਾਰਦਾ ਰਿਹਾ। ਇਸ ਕਰਕੇ ਮੈਨੂੰ ਸੱਪ ਦੀ ਜੂਨ ਮਿਲੀ ਅਤੇ ਮੇਰੇ ਚੇਲੇ ਕੀੜੇ ਬਣ ਕੇ ਮੇਰੇ ਸਰੀਰ ਵਿੱਚ ਵਸ ਗਏ, ਉਹੀ ਮੇਰਾ ਮਾਸ ਖਾਂਦੇ ਰਹੇ। ਪਰ ਅੱਜ ਤੁਹਾਡੇ ਚਰਨਾਂ ਦੀ ਕਿਰਪਾ ਨਾਲ ਮੈਂ ਬੈਕੁੰਠ ਦਾ ਰਾਹੀ ਬਣ ਗਿਆ ਹਾਂ। ਰੂਹ ਦੇ ਅਲੋਪ ਹੋਣ ਤੋਂ ਬਾਅਦ ਗੁਰੂ ਜੀ ਨੇ ਉਹਨਾਂ ਕੀੜਿਆਂ ਦਾ ਵੀ ਉਧਾਰ ਕੀਤਾ ਅਤੇ ਸੰਗਤ ਨੂੰ ਆਖਿਆ, ਜੋ ਮਨਮੁਖ ਹੰਕਾਰ ਵਿੱਚ ਜੀਵਨ ਬਿਤਾਉਂਦੇ ਹਨ ਅਤੇ ਨਾਮ ਸਿਮਰਨ ਤੋਂ ਖਾਲੀ ਰਹਿੰਦੇ ਹਨ, ਉਹ ਆਪਣੇ ਹੀ ਕਰਮਾਂ ਵਿੱਚ ਫਸ ਜਾਂਦੇ ਹਨ। ਉਹਨਾਂ ਦੀ ਹਾਲਤ ਵੀ ਇਸ ਸੱਪ ਵਰਗੀ ਹੋ ਜਾਂਦੀ ਹੈ, ਅੰਦਰੋਂ ਕੀੜਿਆਂ ਨਾਲ ਭਰੀ ਹੋਈ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਆਤਮਿਕ ਜੀਵਨ ਵਿੱਚ ਹੰਕਾਰ ਸਭ ਤੋਂ ਵੱਡਾ ਰੋਗ ਹੈ। ਜਦ ਤੱਕ ਮਨੁੱਖ ਨਾਮ ਸਿਮਰਨ ਵਿੱਚ ਨਹੀਂ ਜੁੜਦਾ, ਉਹ ਮਾਇਆ, ਹੰਕਾਰ ਅਤੇ ਪਾਪਾਂ ਦੇ ਚੱਕਰ ਵਿੱਚ ਫਸਿਆ ਰਹਿੰਦਾ ਏ। ਸੱਚਾ ਉਧਾਰ ਕੇਵਲ ਗੁਰੂ ਦੇ ਚਰਨਾਂ ਦੀ ਛੋਹ ਅਤੇ ਨਾਮ ਸਿਮਰਨ ਨਾਲ ਹੀ ਮਿਲਦਾ ਹੈ।